ਕਰੇਟਾ ਕਾਰ ਦਾ ਟਾਇਰ ਫਟਣ ਨਾਲ E-ਰਿਕਸ਼ਾ ਨਾਲ ਵੱਜੀ ਟੱਕਰ। E-ਰਿਕਸ਼ਾ ਸੜਕ ਤੋਂ ਕਈ ਫੁੱਟ ਹੇਠਾਂ ਪੈਲੀਆਂ 'ਚ ਡਿੱਗੀ, ਜਾਨੀ ਨੁਕਸਾਨ ਤੋਂ ਰਿਹਾ ਬਚਾਅ, ਛੇ ਲੋਕ ਹੋਏ ਜ਼ਖਮੀ। ਬਟਾਲਾ ਦੇ ਬਾਨਵੇਂ ਹਾਈਵੇ ਦੇ ਉੱਪਰ ਉਸ ਸਮੇਂ ਹਫੜਾ ਦਫੜੀ ਮਚ ਗਈ ਜਦ ਇੱਕ ਕ- ਕਰੇਟਾ ਕਾਰ ਦਾ ਟਾਇਰ ਫਟਣ ਨਾਲ ਉਹ ਸੜਕ ਤੇ ਜਾ ਰਹੇ ਸਵਾਰੀਆਂ ਨਾਲ ਭਰੇ E-ਰਿਕਸ਼ਾ ਨੂੰ ਪਿੱਛੋਂ ਟੱਕਰ ਮਾਰਦੇ ਹੋਏ ਖੇਤਾਂ ਵਿੱਚ ਜਾ ਡਿੱਗੇ, ਜਿੱਥੇ ਕਾਰ ਚਲਾ ਰਿਹਾ ਡਰਾਈਵਰ ਜ਼ਖਮੀ ਹੋ ਗਿਆ। ਉੱਥੇ ਹੀ E-ਰਿਕਸ਼ਾ ਸਵਾਰ ਪੰਜ ਸਵਾਰੀਆਂ ਦੇ ਮਾਮੂਲੀ ਸੱਟਾਂ ਲੱਗੀਆਂ ਹਨ, ਜਿਨ੍ਹਾਂ ਨੂੰ ਮੌਕੇ ਤੇ ਪਹੁੰਚੇ P C R ਦੇ ਅਧਿਕਾਰੀਆਂ ਨੇ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਹੈ ਅਤੇ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ P C R ਅਧਿਕਾਰੀ ਨੇ ਦੱਸਿਆ ਕਿ ਲੋਕਾਂ ਨੇ ਸਾਨੂੰ ਸੂਚਨਾ ਦਿੱਤੀ ਸੀ ਕਿ ਪਿੱਛੇ ਕਰੇਟਾ ਕਾਰ E-ਰਿਕਸ਼ਾ ਨਾਲ ਟਕਰਾਉਂਦਿਆਂ ਹੋਇਆਂ ਟਾਇਰ ਫਟਣ ਕਾਰਨ ਸੜਕ ਤੇ ਹੇਠਾਂ ਖੇਤਾਂ ਵਿੱਚ ਜਾ ਡਿੱਗੀ ਹੈ। E-ਰਿਕਸ਼ਾ ਵੀ ਨਾਲ ਹੀ ਖੇਤਾਂ ਵਿੱਚ ਜਾ ਡਿੱਗਿਆ। ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਜ਼ਖਮੀਆਂ ਨੂੰ ਬਾਹਰ ਕੱਢ ਕੇ ਹਸਪਤਾਲ ਪਹੁੰਚਾਇਆ ਹੈ ਅਤੇ ਹੁਣ ਅਸੀਂ ਗੱਡੀਆਂ ਨੂੰ ਬਾਹਰ ਕੱਢ ਰਹੇ ਹਾਂ। ਉਹਨਾਂ ਕਿਹਾ ਕਿ ਜਾਨੀ ਨੁਕਸਾਨ ਹੋਣੋਂ ਬਚਾਅ ਹੋਇਆ, ਜਦਕਿ E-ਰਿਕਸ਼ਾ ਅਤੇ ਸਵਾਰੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ। ਕਾਰ ਚਾਲਕ ਨੂੰ ਪ੍ਰਾਈਵੇਟ ਹਸਪਤਾਲ ਦਾਖਲ ਕਰਵਾਇਆ ਗਿਆ ਹੈ।
ਕੀ ਗੱਲ ਹੋਈ ਹੈ ਤੇ ਕੀ ਸਾਰਾ ਸੀ ਇਹ?
ਇਹ ਰਾਹਗੀਰ ਨੇ ਜਾ ਕੇ ਸਾਨੂੰ ਦੱਸਿਆ ਸੀ, ਖੜੇ ਸੀ ਚੌਂਕ ਦੇ ਵਿੱਚ, ਉੱਥੋਂ ਆਣ ਕੇ ਆਪਾਂ ਐਕਸੀਡੈਂਟ ਜਾ ਕੇ ਦੌ- ਜਲਦੀ ਜਲਦੀ ਕੱਢ ਕੇ ਉਹਨਾਂ ਨੂੰ ਤੇ ਨਿਸ਼ਾਨਾ ਬੱਚਾ ਸਿੰਘ ਹਸਪੀਟਲ ਛੱਡ ਆਏ ਆ। ਤੇ ਆਟੋ ਵਾਲੇ ਵਾਲੇ ਪੰਜ ਜਾਣੇ, ਗੱਡੀ ਵਾਲਾ ਇੱਕ ਜਣਾ ਸੀ ਜਿਹਦੀ ਖੱਬੀ ਸੱਜੀ ਕੂਹਣੀ ਤੇ ਸੱਟ ਲੱਗੀ ਆ।
ਕਿਹੜੀ ਕਾਰ ਹੈ ਇਹ?
ਕਰੇਟਾ ਆ।
ਕਰੇਟਾ ਹੈ ਜੀ।
ਹਾਂਜੀ,
ਤੇ ਦੂਜਾ ਕੀ ਹੈਗਾ? E-ਰਿਕਸ਼ਾ।
E-ਰਿਕਸ਼ਾ।
ਕਿੰਨੇ ਸਵਾਰੀ ਈ ਰਿਕਸ਼ੇ ਦੇ?
ਉਹ ਪੰਜੇ ਜਾਣੇ ਸੀ, ਘਰ ਦੀ ਫੈਮਿਲੀ ਸੀ ਉਹਨਾਂ।
ਤੇ ਇਹ ਕਰੇਟਾ 'ਚ
ਕਰੇਟਾ ਹੀ ਸਿੰਗਲ ਬੰਦਾ ਸੀ।
ਸਿੰਗਲ ਬੰਦਾ ਸੀ।
ਹਾਂਜੀ ਹਾਂਜੀ, ਬਚਾਇਆ ਸਰ।
ਬਚਾਅ ਆ ਸਾਰਿਆਂ ਦਾ? ਇਹਨਾਂ ਨੂੰ ਕਿੱਥੇ ਭੇਜਿਆ ਹੁਣ?
ਇਹ ਪ੍ਰਾਈਵੇਟ ਹਸਪਤਾਲ ਚਲ ਗਏ ਜੀ।
ਤੁਸੀਂ ਤੁਸੀਂ ਕਿਹੜੇ ਤੁਸੀਂ?
ਹਾਂਜੀ, ਅਸੀਂ ਐਸਐਸਐਫ ਰੋਡ ਸੁਰੱਖਿਆ ਵਾਲੇ ਜੀ।
ਅੱਛਾ, ਤੇ ਇਹ
ਨਾਲ ਹੈ ਜੀ।
ਮਤਲਬ ਮੌਕੇ ਤੇ ਤੁਸੀਂ ਪਹੁੰਚ ਗਏ ਸੀ ਤੇ ਸਵਾਰੀਆਂ ਹਸਪਤਾਲ ਭੇਜਤੀਆਂ?
ਮੌਕੇ ਤੇ। ਹਾਂਜੀ ਹਾਂਜੀ ਹਾਂਜੀ, ਹਸਪਤਾਲ ਛੱਡ ਕੇ ਆਏ ਜਾ ਕੇ।
ਆ, ਠੀਕ ਹੈ।
ਐਸਐਸਐਫ ਦੀ ਦੇ।